ਬਾਬਾ ਨੰਦ ਸਿੰਘ ਜੀ ਮਹਾਰਾਜ ਇੱਧਰ ਪਹਾੜਾਂ 'ਚ, ਪਾਕਿਸਤਾਨ ਉਦੋਂ ਬਣਿਆ ਨਹੀਂ ਸੀ ਦੇਸ਼, ਆਜ਼ਾਦ ਬਾਬਾ ਜੀ ਤੋਂ ਬਾਅਦ ਹੋਇਆ। ਉੱਥੇ ਨਗਰ ਦੇ ਪ੍ਰੇਮੀ ਬਾਬਾ ਨੰਦ ਸਿੰਘ ਜੀ ਨੂੰ ਕਹਿੰਦੇ, ਜੀ ਤੁਸੀਂ ਤਾਂ ਝੀਲ ਦੇ ਕੰਢੇ ਬੈਠੇ ਹੋ, ਠੰਡ ਬਹੁਤ ਹੈ, ਨਗਰ 'ਚ। ਬਾਬਾ ਜੀ ਕਹਿੰਦੇ, ਅਸੀਂ ਨਗਰ 'ਚ ਨਹੀਂ ਜਾਂਦੇ ਕਿਸੇ ਦੇ, ਸਾਡੇ ਨਿਯਮ ਨੇ ਕੁਛ। ਉਹ ਕਹਿੰਦੇ ਸਵੇਰ ਨੂੰ ਉਹ ਕਹਿੰਦੇ ਨੇ, ਕਹਿੰਦੇ ਲੱਕੜਾਂ ਨਾਲੇ ਲੈ ਚੱਲੀਏ, ਉਹ ਸੰਤ ਤਾਂ ਬਈ ਮਾਲਵੇ ਵਾਲਾ ਚੜ੍ਹਾਈ ਕਰ ਗਿਆ, ਉਹ ਠੰਡ ਬਹੁਤ ਹੈ ਕਰਮੋਈ ਦੇ ਪਹਾੜਾਂ ਵੱਲ। ਬਾਬਾ ਜੀ ਧਿਆਨ 'ਚ ਬੈਠੇ ਨੇ, ਬਰਫ਼ ਜੰਮ ਗਈ ਜਲਦੀ ਆਲੇ ਦੁਆਲੇ ਬਰਫ਼ ਹੋਈ, ਸੰਪਰਦਾ ਨਹੀਂ ਚੱਲਦੀ ਹੁੰਦੀ ਕਿਸੇ ਦੀ। ਬਰਫ਼ ਵਿੱਚ ਬੈਠੇ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਦਰਸ਼ਨ ਦਿੱਤਾ, ਕਹਿੰਦੇ ਰਿਸ਼ੀ ਇੰਨਾ ਯੋਧ ਕਰਨ ਲੱਗਿਆ ਸਰੀਰ ਜਵਾਬ ਦੇ ਦੇਗਾ, ਤੂੰ ਬਰਫ਼ ਦੇ ਅੰਦਰ ਆ, ਜਲਦੀ ਬਰਫ਼ ਬਣ ਗਈ, ਰਾਤਰੀ ਲੰਘ ਗਈ ਸਾਰੀ, ਤੇਰਾ ਸਰੀਰ ਜਵਾਬ ਦੇ ਦੇਗਾ। ਕਹਿੰਦੇ ਪਾਤਸ਼ਾਹ ਸਰੀਰ ਸਰੂਰ ਦੀ ਤਾਂ ਕੋਈ ਲੋੜ ਨਹੀਂ ਹੈ, ਕਿਤੇ ਤੂੰ ਦਰਸ਼ਨਾਂ ਤੋਂ ਜਵਾਬ ਨਾ ਦੇ ਦੀ, ਕਿਤੇ ਤੂੰ ਨਾ ਦਰਸ਼ਨਾਂ ਤੋਂ ਜਵਾਬ ਦੇ ਦੀ। ਆਹਾ, ਤਾਰਿਆ ਜਹਾਨ ਲਹਿਆ ਅਪਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧ ਨੂੰ ਧੰਨ ਕਹਿਆ, ਤਿਨ ਜਮ ਨੇ।